ਆਜਾ ਦੇ ਰਾਗ ਧੀਰੇ ਦਾ ਲੋਕ ਗਾਤਾ ਹੈ ਰਾਗ ਧੀਰੇ ਜਦੋਂ ਜਵਾਨੀ ਇੱਕ ਮਿੱਠੀ ਬਿਜ਼ਾਦਮਾ ਟੀਆਂ ਦਾ ਤਿਉਹਾਰ ਬਟਾਲਾ ਦੇ ਸ਼ਿਵ ਐਡੀਟੋਰੀਅਮ ਵਿਖੇ ਐਮਐਲਏ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਹਿਤ ਬਹੁਤ ਹੀ ਧੁੰਮਤਾ ਨਾਲ ਮਨਾਇਆ ਗਿਆ ਇਸ ਮੌਕੇ ਕੈਬਨ ਮੰਤਰੀ ਹਰਪਜਨ ਸਿੰਘ ਦੇ ਧਰਮ ਪਤਨੀ ਸ਼੍ਰੀਮਤੀ ਸੁਰਿੰਦਰ ਕੌਰ ਅਤੇ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਦੇ ਧਰਮ ਪਤਨੀ ਸ਼੍ਰੀਮਤੀ ਰਾਜਬੀਰ ਕੌਰ ਦੇ ਵੱਲੋਂ ਖਾਸ ਤੌਰ ਤੇ ਸ਼ਿਰਕਤ ਕੀਤੀ ਗਈ ਇਸ ਤਿਉਹਾਰ ਦੇ ਮੌਕੇ ਪਟਿਆਲਾ ਅਤੇ ਆਸ-ਪਾਸ ਦੇ ਇਲਾਕਿਆਂ ਤੋਂ ਹਜ਼ਾਰਾਂ ਦੀ ਤعداد ਵਿੱਚ ਔਰਤਾਂ ਤੇ ਕੁੜੀਆਂ ਨੇ ਸ਼ਮੂਲੀਅਤ ਕੀਤੀ। ਇਸ ਦੌਰਾਨ ਸਟੇਜ ਤੋਂ ਲੋਕਨਾਚ ਆਲਟ ਨੂਰ ਗਰੁੱਪ ਵੱਲੋਂ ਗਿੱਧਾ ਪਾ ਕੇ ਧਮਾਲ ਪਾਈ ਗਈ ਅਤੇ ਤੀਆਂ ਦੇ ਮੌਕੇ ਸਭ ਨੂੰ ਆਪਣੇ ਵਿਰਸੇ ਅਤੇ ਸੱਭਿਆਚਾਰ ਨਾਲ ਜੁੜਿਆ ਗਿਆ। ਇਸ ਦੌਰਾਨ ਸ਼੍ਰੀਮਤੀ ਸੁਰਿੰਦਰ ਕੌਰ ਅਤੇ ਸ਼੍ਰੀਮਤੀ ਰਾਜਬੀਰ ਕੌਰ ਨੇ ਵੀ ਗਿੱਧਾ ਪਾ ਕੇ ਧਮਾਲ ਪਾਈ। ਇਸ ਮੌਕੇ ਸ਼੍ਰੀਮਤੀ ਸ੍ਰਿੰਦਰ ਕੌਰ ਅਤੇ ਸ਼੍ਰੀਮਤੀ ਰਾਜਬੀਰ ਕੌਰ ਨੇ ਕਿਹਾ ਕਿ ਸਾਨੂੰ ਸਭ ਨੂੰ ਆਪਣੇ ਪ੍ਰਾਤਨ ਵਿਰਸੇ ਅਤੇ ਸੱਭਿਆਚਾਰ ਨਾਲ ਜੁੜਨਾ ਚਾਹੀਦਾ ਹੈ ਅਤੇ ਆਪਣੇ ਇਹਨਾਂ ਤਿਉਹਾਰਾਂ ਨੂੰ ਮਨਾਉਂਦੇ ਹੋਏ ਆਪਣੀ ਨਵੀਂ ਪੀੜ੍ਹੀ ਨੂੰ ਇਹਨਾਂ ਤਿਉਹਾਰਾਂ ਬਾਰੇ ਜਾਣੂ ਕਰਵਾਉਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਸਾਡਾ ਪੰਜਾਬੀ ਵਿਰਸਾ ਅਮੀਰ ਵਿਰਸਾ ਹੈ ਅਤੇ ਇਸ ਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ। ਜੀਪੀਸੀ ਅਪਡੇਟ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ। ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮਾਧਿਅਮ ਰਾਈ ਸਾਡੇ ਬਟਾਲੇ ਦੇ ਜਿੰਨੇ ਵੀ ਸਰੋਤੇ ਵੇਖ ਰਹੇ ਨੇ ਸਾਡੇ ਆਪਣੇ ਵੇਖ ਰਹੇ ਨੇ ਪੰਜਾਬ ਦੇ ਵੇਖ ਰਹੇ ਨੇ ਸਾਰਿਆਂ ਨੂੰ ਮਸਾਉਣ ਮਹੀਨੇ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਆ ਕਹਿੰਦੇ ਨੇ ਸਾਡੀ ਮਾਣ ਪੰਜਾਬਣ ਗਿੱਧਿਆਂ ਦੀ ਸ਼ਾਨ ਪੰਜਾਬ ਪਰ ਦੂਰੋ ਜਾਵੇ ਪਹਿਚਾਣੀ ਪੰਜਾਬ ਪਰ ਵੇਖੋ ਜੀ ਕੁੜੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਟਿੱਕੇ ਲਾਏ ਹੋਏ ਨੇ ਪੰਜਾਬੀ ਸੂਟ ਪਾਏ ਹੋਏ ਨੇ ਫੁਲਕਾਰੀਆਂ ਲਾਈਆਂ ਹੋਈਆਂ ਨੇ ਵੇਖੋ ਅਸੀਂ ਆਪਣੇ ਜਿਹੜੇ ਸਾਡੇ ਵੱਡੇ ਨੇ ਅਸੀਂ ਉਹਨਾਂ ਕੋਲ ਬੜਾ ਕੁਝ ਸਿੱਖਿਆ ਹੈ ਅਸੀਂ ਆਪਣੇ ਮਾਵਾ ਕੋਲ ਬੜਾ ਕੁਝ ਸਿੱਖਿਆ ਹੈ ਮੈਂ ਆਪਣੀ ਸੱਸ ਮਾਂ ਕੋਲ ਬਹੁਤ ਕੁਝ ਸਿੱਖਿਆ ਹੈ ਜੀ ਕਹਿੰਦੇ ਆ ਜੀ ਵੱਧਦੀ ਹੋਈ ਉਮਰ ਜਿਹੜੀ ਨਾ ਆਪਣੇ ਨਾਲ ਬਹੁਤ ਕੁਸਮੇਟੀ ਲਈ ਜਾਂਦੀ ਹੈ ਸਾਡਾ ਬਚਪਨ ਜਵਾਨੀ ਗਰੂਰ ਬੇਫਿਕਰੀ ਵਾਲੇ ਪਲ ਪਤਾ ਹੀ ਨਹੀਂ ਲੱਗਦਾ ਜੀ ਬੱਚਿਆਂ ਵਾਲੀ ਜਿੱਦ ਕਰਦੇ ਕਰਦੇ ਕਦੋਂ ਸਾਨੂੰ ਸਭ ਕੁਝ ਸਹਿਣਾ ਆ ਜਾਂਦਾ ਹੈ ਅੱਲਣ ਕੁਣੇ ਤਾਂ ਤੇ ਪਤਾ ਨਹੀਂ ਲੱਗਦਾ ਕਿੱਥੇ ਲੈ ਜਾਂਦੀ ਹੈ ਵੱਧਦੀ ਹੋਈ ਉਮਰ ਹਣ ਜਿਮੇਵਾਰੀਆਂ ਨਾ ਇਹੋ ਜੀ ਸਾਂਝ ਪੈ ਜਾਂਦੀ ਜਿਹੜੀ ਮਰਦੇ ਦਮ ਤੱਕ ਨਹੀਂ ਮੁੱਕਦੀ ਹੈਗੀ ਵਾਅ ਬਰੋਲੇ ਵਾਂਗੂੰ ਉੱਡਣ ਵਾਲਾ ਬੰਦਾ ਵੇਖੋ ਜੀ ਆਪਣੇ ਆਪ ਨੂੰ ਸੰਭਾਲਣ ਲਈ ਵੀ ਅਸਮਰਥ ਹੋ ਜਾਂਦਾ ਹੈ ਨਾ ਪਿੰਜਰੇ ਦੇ ਵਿੱਚ ਕੈਦ ਪਰਿੰਦੇ ਵਾਂਗੂੰ ਆਪਣੇ ਆਖਰੀ ਜਿਹੜੇ ਪਲ ਗੁਜ਼ਾਰਦਾ ਹੈ ਇਸ ਕਰਕੇ ਸਾਨੂੰ ਜਿਹੜੀ ਆਪਣੀ ਜ਼ਿੰਦਗੀ ਹੈ ਨਾ ਇਹਦੇ ਛੋਟੇ-ਛੋਟੇ ਪਲਾਂ ਨੂੰ ਇੰਜੋਏ ਕਰਕੇ ਗੁਜ਼ਾਰਨਾ ਚਾਹੀਦਾ ਹੈ ਸਾਨੂੰ ਆਪਣੇ ਪੰਜਾਬੀ ਵਿਰਸੇ ਨੂੰ ਹੋਰ ਜ਼ਿਆਦਾ ਪਰਫੁੱਲਤ ਕਰਨਾ ਚਾਹੀਦਾ ਹੈ ਐਮਐਲਏ ਸਾਹਿਬ ਜੀ ਤੇ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਜਿੱਥੇ ਵੀ ਸਾਨੂੰ ਪੰਜਾਬੀ ਵਿਰਸੇ ਵਾਸਤੇ ਅੱਗੇ ਆਉਣਾ ਪਵੇ ਅਸੀਂ ਹਮੇਸ਼ਾ ਵੱਤ ਛੱਡ ਕੇ ਕੀ ਤੱਜ ਬੋਲੀ ਕਿਹੜੀ ਸਹੀ ਲੱਗੀ ਤੁਹਾਨੂੰ ਜੇ ਤੱਕ ਤੁਸੀਂ ਕਿਹਾ ਹੋਇਆ ਸਾਰੀਆਂ ਬੋਲੀਆਂ ਵਧੀਆ ਐ ਜੀ ਬੋਲੀਆਂ ਸਹੀ ਕੋਈ ਵੀ ਨਹੀਂ ਮਾੜੀ ਕਹਿ ਸਕਦੇ ਸਾਰੀਆਂ ਬੋਲੀਆਂ ਵਧੀਆ ਨੇ ਸਾਡੇ ਪੰਜਾਬੀ ਕਲਚਰ ਨੂੰ ਦਰਸਾਉਂਦੀਆਂ ਨੇ ਧੰਨਵਾਦ ਜੀ ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਔਰ ਸਾਰੀ ਸਰਕਾਰ ਦੇ ਨੁਮਾਇੰਦੇ ਇਸ ਗੱਲ ਤੇ ਵਿਸ਼ੇਸ਼ ਧਿਆਨ ਦਿੰਦੇ ਹਨ ਕਿ ਇਸ ਤਰ੍ਹਾਂ ਦੇ ਜਿਵੇਂ ਕਿ ਖੇਟਾਂ ਦੇ ਵੱਲ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਔਰ ਇਸ ਤਰ੍ਹਾਂ ਦੇ ਸਾਡੇ ਜਿਹੜੇ ਸੱਭਿਆਚਾਰਕ ਮੇਲੇ ਆ ਉਹਨਾਂ ਨੂੰ ਮੁੜ ਜੀਵਤ ਕਰਨ ਲਈ ਸਾਰੇ ਹੀ ਜਿਹੜੇ ਸਾਡੇ ਅਗਾਵਧੂ ਵਿਚਾਰਾਂ ਵਾਲੇ ਸਾਡੇ ਪਰਿਵਾਰ ਦੇ ਸਦਸਿਆਨੂੰ ਚਾਹੁੰਦੇ ਆ ਕਿ ਅਸੀਂ ਇਹ ਅਮੀਰ ਵਿਰਾਸਤ ਨੂੰ ਅੱਗੇ ਭੇਜੀਏ ਲੈ ਕੇ ਜਾਈਏ ਬੱਚਿਆਂ ਨੂੰ ਉਹਨਾਂ ਤਿਹਾਰਾਂ ਨਾਲ ਉਹਨਾਂ ਮੇਲਿਆਂ ਨਾਲ ਜਾਗਰੂਕ ਕਰਾਈਏ ਔਰ ਜਾਣੂ ਕਰਾਈਏ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ ਔਰ ਇਸ ਨੂੰ ਅੱਗੇ ਵਧਾਉਣ ਲਈ ਇਹੀ ਇੱਕ ਜ਼ਰੀਆ ਹੈ ਕਿ ਅਸੀਂ ਇਨਾਂ ਤਿਹਾਰਾਂ ਨੂੰ ਇਨਾਂ ਮੇਲਿਆਂ ਨੂੰ ਇੰਨੀ ਇੰਨੀ ਹੀ ਉਤਸ਼ਾਹ ਨਾਲ ਜੋਸ਼ ਨਾਲ ਮਨਾਈਏ ਔਰ ਬੱਚਿਆਂ ਨੂੰ ਵੀ ਉਹਨਾਂ ਦੇ ਅੰਦਰ ਇਸ ਭਾਵਨਾ ਨੂੰ ਪੈਦਾ ਕਰੀਏ ਕਿ ਕਿਸ ਤਰ੍ਹਾਂ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨਸ ਨੂੰ ਇਨਾਂ ਜਿਹੜੀਆਂ ਸਾਡੀ ਅਮੀਰ ਵਿਰਾਸਤ ਹੈ ਸੰਸਕ੍ਰਿਤੀਆਂ ਨੂੰ ਅੱਗੇ ਲੈ ਕੇ ਬਹੁਤ ਹੀ ਵਧੀਆ ਪ੍ਰੋਗਰਾਮ ਸੀ ਗਿੱਧੇ ਪੰਗੜੇ ਬੋਲੀਆਂ ਬਹੁਤ ਹੀ ਵਧੀਆ ਸ਼ਾਨਦਾਰ ਸੀਗਾ ਔਰ ਵਿਸ਼ੇਸ਼ ਪੇਸ਼ਕਾਰੀ ਸੀ ਸਾਡੇ ਕਲਾਕਾਰਾਂ ਦੀ ਔਰ ਬਹੁਤ ਅੱਛਾ ਲੱਗਿਆ ਬੜਾ ਇੰਜੋਏ ਕੀਤਾ ਲੱਗਦਾ ਨਹੀਂ ਐਸਾ ਫੁੱਲ ਬਾਰੀ ਜਿਆਦਾ ਸਗੀ ਫੁੱਲ ਉਹਨੂੰ ਤਿਆਰ ਕੀਤੀ ਕਿ ਜਿਹਦੇ ਜਿਹਨ ਤੇ ਫਾਇਦਾ ਆ ਪ੍ਰੋਗਰਾਮ ਲੈ ਹੋਇਆ ਕਿ ਜਦੋਂ ਪਰਸਾ ਬਿਲਕੁਲ ਜੀ ਸਗੀ ਫੁੱਲ ਮੈਡਮ ਨੇ ਟਿੱਕਾ ਲਾਇਆ ਹੋਇਆ ਪिपल ਪੱਤੀਆਂ ਪਾਈਆਂ ਹੋਈਆਂ ਤੇ ਇਹ ਸਾਰੀਆਂ ਸਾਡੇ ਜਿਹੜੀ ਪੁਰਾਣੀ ਕਲਚਰ ਆ ਉਹਨੂੰ ਰਿਵਾਈਵ ਕਰ ਰਿਆ ਔਰ ਸਾਡੇ ਅੰਦਰ ਵੀ ਉਤਸ਼ਾਹ ਪੈਦਾ ਹੁੰਦਾ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਫਿਰ ਤੋਂ ਯੂਜ਼ ਕਰੀਏ ਅੱਗੇ ਲੈ ਕੇ ਜਾਈਏ ਔਰ ਸਾਡੇ ਜਿਹੜੇ ਬੱਚੇ ਆ ਔਰ ਵਾਲੀ ਪੀੜ੍ਹੀ ਐ ਇਹਨਾਂ ਚੀਜ਼ਾਂ ਤੋਂ ਸਿੱਖੇ ਔਰ ਅੱਗੇ ਵੀ ਇਸੇ ਤਰ੍ਹਾਂ ਉਹ ਵੀ ਸਾਡੇ ਤੋਂ ਸਿੱਖ ਕੇ ਨੈਕਸਟ ਜਨਰੇਸ਼ਨਸ ਨੂੰ ਇਹ ਸਾਡੀ ਕਲਚਰ ਨੂੰ ਅੱਗੇ ਪਾਸ ਹੁੰਦੇ ਆ।